ਉਹ ਲੱਖਾਂ ਟਿਕਾਣੇ ਤੇਰੇ ਸੁਣੀ ਦੇ, ਲੱਖਾਂ ਟਿਕਾਣੇ, ਲੱਖਾਂ ਟਿਕਾਣੇ ਤੇਰੇ ਸੁਣੀ ਦੇ, ਜਾਵਾਂ ਮੈਂ ਜਾਵਾਂ ਕਿੱਥੇ ਕਿੱਥੇ, ਸਾਡੇ ਨਾਲ ਰੁੱਸਣ ਵਾਲਿਆਂ ਮਨਾਵਾਂ ਕਿੱਥੇ ਕਿੱਥੇ, ਸਾਡੇ ਨਾਲ ਰੁੱਸਣ ਵਾਲਿਆਂ ਮਨਾਵਾਂ ਕਿੱਥੇ ਕਿੱਥੇ, ਸਾਡੇ ਵਾਲਿਆਂ ਮਨਾਵਾਂ ਕਿੱਥੇ ਕਿੱਥੇ।
ਚਲੋ ਹੱਕ ਮੇਰੇ ਬਾਬੇ ਦਾ, ਹੱਕ ਮੇਰੇ ਸਾਈਂ ਲੋਕ ਦਾ। ਇਸ ਗੱਲ ਨੂੰ ਐਵੇਂ ਨਾ ਜਾਣਿਓ, ਇਹਨਾਂ ਦੇ ਜਵਾਕ ਹੋ ਜਾਣਾ, ਇਹ ਪੱਕੀ ਗੱਲ ਹੈ। ਲੋਹੇ ਤੇ ਲਕੀਰ ਹੁੰਦੀ ਆ, ਉਹ ਜੰਗਾਲ ਨਾਲ ਢਹਿ ਜਾਂਦੀ ਆ। ਇੱਕ ਪੱਥਰ ਤੇ ਲਕੀਰ ਹੁੰਦੀ, ਉਹ ਨਹੀਂ ਢਹਿੰਦੀ। ਇਹ ਪੱਥਰ ਤੇ ਲਕੀਰ ਹੈ। ਇਹਨਾਂ ਤੇ ਕਿਰਪਾ ਕਰ ਦੇਣੀ, ਕਿਉਂਕਿ ਇਹਨਾਂ ਦੇ ਘਰ ਵਿੱਚ ਗੱਦੀ ਲੱਗਣੀ ਹੈ। ਗੱਦੀ ਫੇਰ ਲੱਗਣੀ ਹੈ ਜੇ ਉਹ ਬੰਦੇ ਦਾ ਮਨ ਖੁਸ਼ ਹੋਊਗਾ ਤਾਂ ਫੇਰ ਹੀ ਬਾਬਾ ਬਣਨ ਦਾ ਫਾਇਦਾ। ਜੇ ਕੱਲ ਨੂੰ ਕਿਸੇ ਨੇ ਆਖਿਆ ਤੇਰੇ ਤਾਂ ਆਪਦੇ ਦਾ ਪਤਾ ਹੈ ਨਹੀਂ, ਤੂੰ ਕਿਸੇ ਨੂੰ ਕਿੱਥੋਂ ਦੇ ਦੇਂਗਾ ਬਈ, ਫੇਰ ਮਜ਼ੇ ਵਾਲੀ ਗੱਲ ਆਪਦੇ ਹੋਵੇ ਫੇਰ। ਚਲੋ ਹੁਕਮ ਮੇਰੇ ਬਾਬੇ ਦਾ। ਠੀਕ ਹੈ। ਕੰਨ ਨਹੀਂ ਪਾਏ ਫਿਰ ਕਿਸੇ ਦਾ ਕੇਸ ਚੱਲਦਾ ਹੋਵੇ, ਕੰਨ ਨਹੀਂ ਪਾਏ ਕਿਹਦਾ ਕੇਸ ਚੱਲਦਾ ਹੋਵੇ ਤਾਂ ਕੇਸ ਬਰੀ ਕਰਾਉਣਾ ਹੋਵੇ, ਖੜੋ ਇੱਥੇ ਕਰਾ ਦਿੰਦੇ ਆ। ਹਰੀ ਹਰ ਜਾ, ਨਹੀਂ ਜਾਣ ਦਿੰਦਾ ਮੈਂ। ਇੱਕ ਮਿੰਟ ਹੀ ਉਹ ਕੇਸ ਆ ਗਿਆ, ਹੁਣ ਮੈਂ ਕੀ ਕਰਾਂ? ਮੈਂ ਆਵਾਜ਼ ਮਾਰਤੀ, ਉਹ ਕੁੜੀ ਕਹਿੰਦੀ ਮੇਰਾ ਹੀ ਕੇਸ ਹੈ, ਆ ਫੜ।
ਵਾਹ ਜੀ ਵਾਹ।
ਇੱਕ ਕਾਲਾ ਦੂਜਾ ਨੂਰੀ ਵੇ, ਇੱਕ ਕਾਲਾ,
ਕਾਲਾ ਦੂਜਾ ਨੂਰੀ ਆਈ ਫਿਰਦਾ
ਵੇ ਰਗ ਰਗ ਚ ਵਸਾਈ ਫਿਰਦਾ। ਵੇ ਤੂੰ ਤਾਂ
ਉਹ ਲਾਈ ਫਿਰਦਾ ਵੇ, ਤੂੰ ਤਾਂ ਉਹ ਲਾਈ ਫਿਰਦਾ ਵੇ, ਇੱਕ ਕਾਲਾ ਦੂਜਾ ਨੂਰੀ।
ਇੱਕ ਕਾਲਾ
ਕੇਸ ਨੂੰ ਕੇਸ ਕੇਸ ਫਸ ਗਿਆ, ਜਿਵੇਂ ਸੰਗਲ ਤੇ ਸੰਗਲ ਫਸ ਜਾਂਦਾ, ਨਾ ਨਿਕਲਦਾ ਨਾ ਖੜਾ ਛੁੱਟਦਾ ਹੈ। ਸਾਰੀਆਂ ਕੋਸ਼ਿਸ਼ਾਂ ਕਰ ਲਈਆਂ, ਕੰਮ ਸਿਰੇ ਚੜ੍ਹਦਾ ਨਹੀਂ। ਹੁਣ ਆਸ ਛੱਡਤੀ ਵੀ ਇਹ ਕੰਮ ਨਹੀਂ ਹੁੰਦਾ। ਕਿਉਂ ਭੈਣੇ? ਹਨਾ ਛੱਡਤੀ ਨਾ। ਮੈਨੂੰ ਇੱਕ ਗੱਲ ਦੱਸ ਮੇਰੀ ਭੈਣ, ਜੋ ਗੱਲਾਂ ਹੋਈਆਂ ਆਪਾਂ ਉਹ ਕਰਨੀਆਂ ਨਹੀਂ। ਪੌਣ ਕੀਤੇ ਚੱਲਦੀ ਹੈ ਮਾਤਾ ਤੇ ਆ ਅਸਰ ਜਾਂ ਤੁਹਾਨੂੰ ਵੀ ਹੋ ਜਾਂਦਾ ਹੈ, ਅਸਰ ਜਾਂ ਹੁੰਦਾ ਕਿ ਚੱਲ ਪੈਂਦੀ ਆ, ਚੱਲ ਪੈਂਦੀ ਆ ਮੁੰਡਿਆ ਓਏ।
ਜੀ ਓਏ।
ਜਾ ਘਰ ਤੋਂ ਮਿਲੇ ਨੇ ਆਜ ਕੁੜੇ ਬਾਬਾ ਕਹਾ ਤੋਂ ਜਾਵੇ।
ਮਾਈ ਕਾਲੀ ਨੂੰ ਜਾਣਦੇ ਆ, ਮੰਨਦੇ ਆ? ਛਾਂਟ ਮਾਰਦੀ ਹੈ, ਹੈ ਮਾਤਾ ਤੇ ਚੱਲਦੀ ਹੈ, ਮੰਮੀ ਤੇ ਕਾਲੀ ਚੱਲਦੀ ਹੈ, ਤੇਰੇ ਤੇ ਵੀ ਕਾਲੀ ਛਾਂਟ ਮਾਰ ਜਾਂਦੀ ਹੈ, ਪਾਉਣ ਲੱਗ ਜਾਂਦੀ ਹੈ ਹਨਾ। ਜੇ ਤੇਰਾ ਕੇਸ ਹੋ ਜਾਏ ਬਰੀ ਹੋ ਜਾਏ ਤੇਰੇ ਹੱਕ 'ਚ ਹੈ, ਛੱਡ ਦੇ ਗੱਲ ਨੂੰ ਉਸਨੂੰ। ਇੰਨੀ ਸੰਗਤ ਆਉਂਦੀ ਅੱਜ ਬਾਬੇ ਦੇ ਕਿਰਪਾ ਨਾਲ ਬੇੜੇ ਪਾਰ ਹੋਣੇ ਸਾਰਿਆਂ ਦੇ। ਜੇ ਮੇਰਾ ਸਾਈਂ ਲੋਕ ਕਰ ਦੇਵੇ ਕਿਰਪਾ ਹੈ, ਪੁੱਛੀਏ ਫਿਰ ਇਹਨੂੰ, ਕਹਿ ਮੁੰਡਾ ਓਏ ਮਾਈ ਕਾਲਕਾ
ਕਾਲੀ ਦਾ ਕਾਲੀ ਦਾ ਕਰਮਾਂ ਵਾਲੀ ਦਾ,
ਓ ਕਾਲੀ ਦਾ ਕਾਲੀ ਦਾ ਕਰਮਾਂ ਵਾਲੀ ਦਾ,
ਓ ਕਾਲੀ ਦਾ ਕਾਲੀ ਦਾ ਕਰਮਾਂ ਵਾਲੀ ਦਾ, ਹੱਥ ਕਲ।
ਨਾ ਕੋਈ ਸੁੱਖ ਲਾਉਣੀ, ਲੈਚੀ ਵੀ ਨਹੀਂ ਲਾਉਣੀ। ਜਿੱਦੇ ਕੰਮ ਪੂਰਾ ਹੋ ਗਿਆ ਉਹਦੇ ਮਾਈ ਕਾਲਕਾਂ ਦੀ ਪੱਠ ਲਾਉਣੀ, ਠੀਕ ਹੈ? ਤੇ ਕਰਨਾ ਕੀ ਹੈ? ਗਿਆਰਾਂ ਸ਼ਨੀਵਾਰ ਮਾਈ ਕਾਲਕਾਂ ਦੇ ਦਰਬਾਰ ਤੇ ਜਾਣਾ, ਭਾਵੇਂ ਪੰਜਾਂ ਰੁਪਏ ਦੇ ਪਤਾਸੇ ਲੈ, ਕੁਛ ਨਹੀਂ ਕਰਨਾ। ਜਾ ਭੈਣੇ, ਗਿਆਰਾਂ ਚੌਂਕੀਆਂ ਸ਼ਨੀਵਾਰ ਦੇ ਸ਼ਨੀਵਾਰ ਦਰਬਾਰ ਤੇ ਭਰਨੀਆਂ, ਜਾਂ ਪੰਜਵੀਂ ਚੌਂਕੀ ਤੈਨੂੰ ਪਤਾ ਲੱਗ ਜੂ ਵੀ ਮਹਾਮਾਈ ਤੇਰੇ ਤੇ ਮਿਹਰ ਕਰਦੀ ਹੈ, ਤੇਰੇ ਕੇਸ ਨੂੰ ਰਾਹ ਮਿਲਦਾ ਹੈ। ਕਹਿੰਦਾ ਬਾਬਾ ਤੂੰ ਰੱਬ ਤੋਂ ਨਹੀਂ ਦੁਖੀ, ਤੂੰ ਜੱਗ ਤੋਂ ਦੁਖੀ ਹੈ। ਬੋਲ ਭੈਣੇ, ਹੈ ਦੋ ਵਿਆਹ ਕਿਹਦੇ ਆ? ਤੇਰੇ ਘਰ ਵਾਲੇ ਦੇ ਆ। ਸਾਰੇ ਚੀਜ਼ਾਂ ਸਹਿਣੀਆਂ ਔਖੀਆਂ, ਸੌਕਣ ਸਹਿਣੀ ਔਖੀ ਹੈ। ਹੈ ਬੰਦਾ ਵੱਡੇ ਵੱਡੇ ਦੁੱਖ ਸਹਿ ਜਾਂਦਾ, ਵੱਡੇ ਵੱਡੇ ਚੀਜ਼ਾਂ ਸਹਿ ਜਾਂਦਾ, ਪਰ ਸੌਂਕਣ ਸਹਿਣੀ ਬਹੁਤ ਔਖੀ ਹੈ। ਹੈ ਇੱਕ ਗੱਲ ਹੋਰ ਦੱਸ ਮੈਨੂੰ, ਚਲੋ ਕਿਰਪਾ ਬਾਬੇ ਦੀ, ਮਾੜਾ ਪਰੇ ਨੂੰ ਕੈਮਰਾ ਘੁਮਾ ਦੇ।
ਪੌਣੀ ਚੱਲਦੀ ਸਾਧ ਦੇ ਨਾਲ ਖੁੱਲ ਗਏ ਕੁੰਡਲਾਂ ਵਾਲੇ ਵਾਰ। ਪੌਣੀ ਚੱਲਦੀ ਸਾਧ ਦੇ ਨਾਲ ਖੁੱਲ ਗਏ ਕੁੰਡਲਾਂ ਵਾਲੇ ਵਾਰ।
ਤੈਨੂੰ ਇਹ ਖੁਸ਼ਖਬਰੀ ਚੌਥੇ ਸ਼ਨੀਵਾਰ ਮਿਲ ਜੂਗੀ। ਜਾਂ ਤੇਰੇ ਨਾਲ ਵਾਅਦਾ ਹੁਕਮਾ ਮਹਾਕਾਲੀ ਦਾ, ਜਾਂ ਚੌਥੇ ਸ਼ਨੀਵਾਰ ਤੈਨੂੰ ਇਹ ਖੁਸ਼ਖਬਰੀ ਮਿਲ ਜੂ ਤੇ ਜਾਂ ਪੰਜਵੇਂ ਸ਼ਨੀਵਾਰ ਤੇਰਾ ਕੇਸ ਤੇਰੇ ਲਈ ਪਲਟ ਜੂਗਾ ਤੇ ਗਿਆਰਾਂ ਸ਼ਨੀਵਾਰਾਂ ਦੇ ਵਿੱਚ ਤੇਰਾ ਹੱਕ ਤੈਨੂੰ ਮਿਲ ਜੂ। ਹੈ ਪਰ ਮਾਈ ਕਾਲਕਾ ਨਾਲ ਜੁੱਟ ਮਿਲਾ ਕੇ ਰੱਖਣਾ। ਜਿੱਦੇ ਕੇਸ ਜਿੱਤ ਕੇ ਆਈ ਉਹਦੇ ਮਾਈ ਕਾਲਕਾ ਦੇ ਮੰਦਿਰ ਤੇ ਜਾਣਾ ਸਿੱਧਾ ਤੇ ਗਿਆਰਾਂ ਦਿਨ ਦੇ ਵਿੱਚ ਵਿੱਚ ਮਾਈ ਕਾਲਕਾ ਦੀ ਪੱਠ ਦੇਣੀ ਹੈ। ਠੀਕ ਹੈ? ਹੈ ਪਹਿਲਾਂ ਦੇਣ ਦਾ ਕੀ ਫਾਇਦਾ? ਉਹਦੇ ਪੱਠ ਜਿੱਦੇ ਕੇਸ ਜਿੱਤ ਗਏ ਐਵੇਂ ਮਹਾਮਾਈ ਨੂੰ ਪੱਠਾ ਖਵਾਈ ਜਾਵਾਂ, ਫਰਾਫਰ ਜੂਗੀ। ਆਪਣਾ ਦਾ ਕੰਮ ਇਹ ਆ ਵੀ ਚਮਤਕਾਰ ਨੂੰ ਨਮਸਕਾਰ ਹੈ। ਪਹਿਲਾਂ ਚਮਤਕਾਰ ਵਿਖਾਓ, ਫਿਰ ਉਹਦੀ ਸੁੱਖ ਲੈ ਲਿਓ। ਠੀਕ ਹੈ? ਪੱਠ ਉਹਦੇ ਦੇਣੀ ਜਿੱਦੇ ਕੇਸ ਜਿੱਤ ਕੇ ਆਈ। ਤੇ ਦੂਜੀ ਖੁਸ਼ਖਬਰੀ ਤੈਨੂੰ ਚੌਥੇ ਸ਼ਨੀਵਾਰ ਮਿਲ ਜੂਗੀ ਵੀ ਤੇਰੇ ਨਾਲ ਵਾਅਦਾ ਇਹ। ਅੱਧੀ ਜਿੱਤ ਅੱਧੀ ਤਾਂ ਉਹਦੇ ਜਿੱਤ ਜਾਏਗੀ ਜਿੱਦੇ ਆਹ ਕੰਮ ਹੋ ਗਿਆ, ਹਨਾ? ਇਵੇਂ ਹੈ ਨਾ? ਜਾ ਮਾਈ ਚੌਥੇ ਸ਼ਨੀਵਾਰ ਆਹ ਕੰਮ ਹੋ ਜਾਊਗਾ ਤੇ ਗਿਆਰਾਂ ਸ਼ਨੀਵਾਰਾਂ ਦੇ ਵਿੱਚ ਵਿੱਚ ਜਾ ਮਾਈ ਕੇਸ ਤੇਰੇ ਲਈ ਪਲਟ ਜੂਗਾ। ਹੈ ਬਸ ਇੰਨਾ ਕੰਮ ਕਰਦੀ, ਇੱਥੇ ਖੜੀ ਅਰਦਾਸ ਕਰਦੇ, ਲੈ ਮਾਈ ਮੈਨੂੰ ਤੇ ਜਿੱਤ ਤੇਰੀ ਪੱਠ ਲਾਉਂਗੇ, ਇੱਥੇ ਖੜੀ ਅਰਦਾਸ ਕਰ ਤੇ ਇਹਨਾਂ ਨੂੰ ਪੱਠ ਦੀ ਸਾਈ ਦੇ ਦੇ। ਕਿੰਨੀ? ਜਿੰਨੀ ਤੁਸੀਂ ਕਹੋ, ਮੈਂ ਤਾਂ ਜੀਭ ਚੱਕ ਖਿੱਚੀ, ਮੈਂ ਤਾਂ ਦਸ ਹਜ਼ਾਰ ਕਹਿ ਦੂੰਗਾ। ਓਹੋ, ਚੱਲ ਜਿੰਨੇ ਮਰਜ਼ੀ ਦੇ ਦੇ, ਕੋਈ ਗੱਲ ਨਹੀਂ, ਕਹਿੰਦੀ ਮੈਂ ਦਸ ਹਜ਼ਾਰ ਦੇ ਦੂੰਗਾ।